ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਮਾਹੌਲ ਥੋੜਾ ਖਰਾਬ ਹੈ, ਤਾਂ ਚਲੋ ਵਾਹਿਗੁਰੂ ਕਰੇ ਕਿ ਸਭ ਠੀਕ ਹੋ ਜਾਏ। ਤਾਂ ਦੇਖੋ ਜੀ, ਅੱਜ ਮੈਂ ਬਣਾ ਰਹੀ ਹਾਂ ਕਰੇਲੇ ਕੱਟ ਕੇ, ਤੇ ਇਹਨਾਂ ਨੂੰ ਮੈਂ ਵਾਸ਼ ਕਰਕੇ ਕੱਟ ਲਿਆ। ਦੇਖੋ ਇਸ ਤਰ੍ਹਾਂ, ਇਹ ਨਾ ਉੱਪਰੋਂ ਮੈਂ ਛਿੱਲੇ ਨਹੀਂ ਹੈਗੇ, ਵੈਸੇ ਹੀ ਕਰੇਲੇ ਕੱਟ ਲਏ ਆ। ਤੇ ਮੈਂ ਇਹਨਾਂ ਨੂੰ ਧੁੱਪ ਦੇ ਵਿੱਚ ਵੀ ਨਹੀਂ ਰੱਖਿਆ ਹੈਗਾ, ਇਹਦੇ ਤੇ ਨਮਕ ਵੀ ਨਹੀਂ ਲਗਾਇਆ, ਕਿਉਂਕਿ ਕਈ ਲੋਕ ਨਾ ਨਮਕ ਲਗਾ ਕੇ ਤੇ ਧੁੱਪ 'ਚ ਰੱਖ ਦਿੰਦੇ ਆ, ਬਟ ਮੈਂ ਨਹੀਂ ਰੱਖਦੀ ਇਸ ਤਰ੍ਹਾਂ, ਮੈਂ ਐਵੇਂ ਹੀ ਬਣਾਉਂਦੀ ਹਾਂ ਤੇ ਬਹੁਤ ਹੀ ਟੇਸਟੀ ਬਣਦੇ ਆ। ਇਹਦੇ ਵਿੱਚ ਕੋਈ ਕੜਵਾਪਨ ਨਹੀਂ ਰਹਿੰਦਾ ਹੈਗਾ। ਜਿੰਨੇ ਇਹ ਕਰੇਲੇ ਨੇ ਤਾਂ ਓਨੇ ਹੀ ਇਹਦੇ ਵਿੱਚ ਪਿਆਜ਼ ਪਾਵਾਂਗੇ। ਤੇ ਤੁਸੀਂ ਬਣੇ ਰਹੋ ਜੀ ਮੇਰੇ ਨਾਲ, ਤੁਹਾਨੂੰ ਬਣਾ ਕੇ ਦਿਖਾਵਾਂਗੀ। ਤੇ ਸਭ ਤੋਂ ਪਹਿਲਾਂ ਮੈਂ ਦੇਖੋ ਇਹਨਾਂ ਨੂੰ ਫਰਾਈ ਕਰਾਂਗੀ। ਤੇ ਇਹਦਾ ਨਾਮ ਕੀ ਹੈ, ਪਲੀਜ਼ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ, ਕਿਉਂਕਿ ਅਸੀਂ ਇਹਨੂੰ ਕੀ ਕਹਿੰਦੇ ਆ, ਫਿਰ ਦੇਖਾਂਗੇ ਮੈਚ ਹੁੰਦਾ ਜਾਂ ਨਹੀਂ। ਤੇ ਚਲੋ ਜੀ, ਇੱਧਰ ਆਪਣਾ ਸਰ੍ਹੋਂ ਦਾ ਤੇਲ ਗਰਮ ਹੋ ਚੁੱਕਾ ਆ, ਤੇ ਦੇਖੋ ਹੁਣ ਤੁਹਾਨੂੰ ਮੈਂ ਪਹਿਲਾਂ ਫਰਾਈ ਕਰਕੇ ਦਿਖਾਨੀ ਆ, ਨਾਮ ਨਹੀਂ ਦੱਸੂਗੀ। ਲਓ ਜੀ, ਤੇਲ ਹੋ ਚੁੱਕਾ ਹੈ ਗਰਮ, ਤੇ ਚਲੋ ਫਿਰ ਆਪਾਂ ਕਰਦੇ ਹਾਂ ਫਰਾਈ ਇਹਨਾਂ ਨੂੰ। ਸੋ ਗਾਇਸ, ਬਚਪਨ ਵਿੱਚ ਅਸੀਂ ਬਹੁਤ ਖਾਂਦੇ ਸੀ ਇਹ, ਤੇ ਕਿਸ ਕਿਸ ਨੂੰ ਪਸੰਦ ਹੈ ਮੈਨੂੰ ਦੱਸਣਾ, ਕਿਉਂਕਿ ਬੜੇ ਹੋ ਗਏ ਆ ਬਟ ਫਿਰ ਵੀ ਮੈਨੂੰ ਇਹ ਬਹੁਤ ਵਧੀਆ ਲੱਗਦੇ ਆ, ਬੱਚਿਆਂ ਦੀ ਤਰ੍ਹਾਂ ਖਾਣਾ। ਸੋ ਸਾਰੇ ਕੱਢ ਕੇ ਰੱਖਾਂਗੀ, ਜਦੋਂ ਦਿਲ ਕਰਦਾ ਖਾ ਲਓ ਤੁਸੀਂ ਚਾਹ ਦੇ ਨਾਲ, ਵੈਸੇ ਵੀ ਬਹੁਤ ਟੇਸਟੀ ਲੱਗਦੇ ਆ ਇਹ। ਇਹਦਾ ਨਾਮ ਤੁਸੀਂ ਜ਼ਰੂਰ ਦੱਸਣਾ, ਤੁਸੀਂ ਕੀ ਨਾਮ ਨਾਲ ਇਹਨੂੰ ਬੁਲਾਉਂਦੇ ਹੋ, ਫਿਰ ਮੈਂ ਦੇਖਾਂਗੀ ਕਿ ਅਸੀਂ ਸਹੀ ਬੁਲਾਉਂਦੇ ਹਾਂ। ਲਓ ਜੀ, ਸਾਰੇ ਸਾਡੇ ਨਿਕਲ ਚੁੱਕੇ ਨੇ, ਤੇ ਹੁਣ ਮੈਂ ਕਰੇਲੇ ਫਰਾਈ ਕਰਦੀ ਹਾਂ। ਸੋ ਗਾਇਜ਼, ਲਓ ਜੀ, ਕਰੇਲੇ ਪਾ ਦਿੰਦੇ ਹਾਂ। ਦੋ ਦਿਨ ਹੋ ਗਏ ਮੈਂ ਵੀਡੀਓ ਨਹੀਂ ਪਾਈ, ਕਿਉਂਕਿ ਮੂਡ ਸਹੀ ਨਹੀਂ ਹੈ, ਮਾਹੌਲ ਦੇਖ ਕੇ ਨਾ ਕੁਝ ਚੰਗਾ ਨਹੀਂ ਲੱਗ ਰਿਹਾ। ਤੇ ਵਾਹਿਗੁਰੂ ਕਰੇ ਜਲਦੀ ਜਲਦੀ ਠੀਕ ਹੋ ਜਾਏ ਮਾਹੌਲ, ਤੇ ਸਾਰੇ ਸਾਰੇ ਆਪਣੇ ਘਰਾਂ ਦੇ ਵਿੱਚ ਵਧੀਆ ਰਹਿਣ, ਖੁਸ਼ ਰਹਿਣ, ਸਵਸਥ ਰਹਿਣ, ਮਸਤ ਰਹਿਣ, ਜੋ ਵੀ ਹੈ ਸਾਰੀ ਪੂਰੀ ਦੁਨੀਆ ਦੇ ਵਿੱਚ ਲੋਕ ਵਧੀਆ ਰਹਿਣ, ਹੈ ਨਾ। ਤੇ ਇਸ ਕਰਕੇ ਮੇਰਾ ਨਾ ਮਨ ਨਹੀਂ ਸੀ ਹੋ ਰਿਹਾ ਵੀਡੀਓ ਪਾਉਣ ਲਈ, ਬਟ ਫਿਰ ਵੀ ਮੈਂ ਚਲੋ ਮੈਂ ਕਿਹਾ ਪਾਉਂਦੀ ਹਾਂ। ਤੇ ਮੈਂ ਫਿਰ ਇਹੀ ਕਰੇਲੇ ਬਣਾ ਰਹੀ, ਮੈਂ ਕਿਹਾ ਚਲੋ ਕਰੇਲਿਆਂ ਦੀ ਵੀਡੀਓ ਸ਼ੇਅਰ ਕਰ ਦਿੰਦੀ ਤੁਹਾਡੇ ਨਾਲ ਕੱਟ ਕੇ। ਤੇ ਦੇਖੋ ਬਾਹਰ ਬਹੁਤ ਹੀ ਸੰਨਾਟਾ ਹੋਇਆ ਆ, ਤੇ ਬਹੁਤ ਹੀ ਬੇਕਾਰ ਜਿਹਾ ਲੱਗ ਰਿਹਾ ਆ। ਤੇ ਜਲਦੀ ਜਲਦੀ ਠੀਕ ਹੋ ਜਾਏ ਇਹ ਮਾਹੌਲ ਤੇ ਫਿਰ ਸਹੀ ਆ, ਹੈ ਨਾ? ਸਾਨੂੰ ਸਭ ਨੂੰ ਮਿਲ ਕੇ ਰਹਿਣਾ ਚਾਹੀਦਾ। ਪਤਾ ਨਹੀਂ ਕੀ ਆ, ਕਿਉਂ ਇਸ ਤਰ੍ਹਾਂ ਹੋ ਰਿਹਾ ਹੈ, ਮੈਨੂੰ ਤਾਂ ਕੁਝ ਸਮਝ ਨਹੀਂ ਲੱਗ ਰਹੀ, ਕਿਉਂਕਿ ਫਸਟ ਟਾਈਮ ਦੇਖ ਰਹੀ ਹਾਂ ਇਹ ਸਾਰਾ ਕੁਝ। ਮੈਂ ਕਦੀ ਨਹੀਂ ਦੇਖਿਆ ਕਿ ਇੰਨਾ ਸ਼ਾਂਤ ਮਾਹੌਲ ਇਸ ਤਰ੍ਹਾਂ। ਬਹੁਤ ਘਬਰਾਹਟ ਹੁੰਦੀ ਹੈ ਨਾ ਇੰਨਾ ਸਭ ਦੇਖ ਕੇ, ਕਿਉਂਕਿ ਪਹਿਲੀ ਵਾਰ ਦੇਖਿਆ, ਕਦੀ ਦੇਖਿਆ ਨਹੀਂ ਸੀ ਇਸ ਤਰ੍ਹਾਂ ਦਾ ਮਾਹੌਲ। ਸੋ ਗਾਇਜ਼ ਦੇਖੋ, ਇਹ ਇਸ ਤਰ੍ਹਾਂ ਨਾ ਜਦੋਂ ਬਚਪਨ 'ਚ ਸੀ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਫਿੰਗਰ ਦੇ ਵਿੱਚ ਇਸ ਤਰ੍ਹਾਂ ਪਾ ਲਈਦਾ ਸੀ, ਤੇ ਇੱਦਾਂ ਨਾ ਸਾਰੀਆਂ ਫਿੰਗਰ ਦੇ ਵਿੱਚ ਪਾ ਕੇ ਤਾਂ ਫਿਰ ਖਾਂਦੇ ਸੀਗੇ। ਤਾਂ ਹੁਣ ਜਦੋਂ ਬੱਚੇ ਇਸ ਤਰ੍ਹਾਂ ਕਰਦੇ ਆ ਨਾ, ਤਾਂ ਉਹਨਾਂ ਨੂੰ ਅਸੀਂ ਡਾਂਟਦੇ ਹਾਂ। ਇਸ ਤਰ੍ਹਾਂ ਦੇਖੋ, ਪੂਰੀ ਫਿੰਗਰਸ ਦੇ ਵਿੱਚ ਪਾ ਲੈਂਦੇ ਸੀਗੇ, ਥੰਮ 'ਚ ਵੀ, ਤਾਂ ਇੱਦਾਂ ਖਾਂਦੇ ਸੀ। ਤਾਂ ਹੁਣ ਅਸੀਂ ਕਹਿ ਦਈਦਾ ਕਿ ਨੋ ਬੈਡ ਮੈਨਰਸ। ਤਾਂ ਦੇਖ ਲਓ, ਜਦੋਂ ਅਸੀਂ ਖਾਂਦੇ ਸੀ ਤਾਂ ਉਦੋਂ ਗੁੱਡ ਸੀ, ਹੁਣ ਬੈਡ ਹੋ ਗਏ। ਸੋ ਬੱਚਿਆਂ ਨੂੰ ਇੰਜੋਏ ਕਰਨ ਦੇਣਾ ਚਾਹੀਦਾ ਆ, ਤੇ ਕਿਉਂਕਿ ਆਪਣਾ ਵੀ ਸੋਚੋ ਨਾ, ਅਸੀਂ ਵੀ ਬਚਪਨ 'ਚ ਐਵੇਂ ਹੀ ਕਰਦੇ ਸੀਗੇ। ਸੋ ਇਸ ਕਰਕੇ ਬੱਚਿਆਂ ਨੂੰ ਥੋੜ੍ਹਾ ਇੰਜੋਏ ਕਰਨ ਦਿਆ ਕਰੋ। ਤੇ ਚਲੋ ਜੀ, ਅੱਗੇ ਤੁਸੀਂ ਮੇਰੇ ਨਾਲ ਬਣੇ ਰਹੋ, ਮੈਂ ਤੁਹਾਨੂੰ ਦਿਖਾਵਾਂਗੀ ਕਰੇਲਿਆਂ ਦੀ ਰੈਸਪੀ, ਤਾਂ ਬਣੇ ਰਹੋ ਜੀ ਤੁਸੀਂ ਮੇਰੇ ਨਾਲ। ਸੋ ਲਓ ਜੀ, ਕਰੇਲੇ ਸਾਡੇ ਹੋਣ ਵਾਲੇ ਨੇ, ਬਸ ਇੱਕ ਮਿੰਟ ਹੋਰ ਲੱਗੇਗਾ ਤਾਂ ਕਰੇਲੇ ਹੋ ਜਾਣਗੇ ਫਰਾਈ, ਤੇ ਫਿਰ ਇਹਨਾਂ ਨੂੰ ਕੱਢ ਲਾਂਗੇ, ਤੇ ਫਿਰ ਆਇਲ ਕੱਢ ਕੇ ਤੇ ਇਹਦੇ ਵਿੱਚ ਹੀ ਮੈਂ ਤੜਕਾ ਲਗਾਵਾਂਗੀ ਇਹਨਾਂ ਨੂੰ। ਤੇ ਇੱਧਰ ਪਿਆਜ਼ ਵੀ ਮੈਂ ਕੱਟ ਲਏ ਨੇ, ਤੁਹਾਨੂੰ ਦਿਖਾ ਦਿੰਦੀ ਹਾਂ ਪਿਆਜ਼ ਵੀ। ਦੇਖੋ, ਪਿਆਜ਼ ਵੀ ਕੱਟੇ ਨੇ, ਜਿੰਨੇ ਕਰੇਲੇ ਸੀ ਓਨੇ ਹੀ ਪਿਆਜ਼ ਆ। ਇਸ ਤਰ੍ਹਾਂ ਤੁਸੀਂ ਬਣਾਓਗੇ ਤਾਂ ਕਰੇਲੇ ਬਿਲਕੁਲ ਵੀ ਕੜਵੇ ਨਹੀਂ ਬਣਨਗੇ। ਤੇ ਕੋਈ ਇਹ ਨਹੀਂ ਹੈਗਾ ਕਿ ਤੁਸੀਂ ਇਹਨੂੰ ਧੁੱਪ 'ਚ ਰੱਖੋ ਨਮਕ ਲਗਾ ਕੇ, ਕੋਈ ਜ਼ਰੂਰਤ ਨਹੀਂ ਹੈ। ਬਸ ਇਸ ਤਰ੍ਹਾਂ ਬਣਾਓ ਤੇ ਖਾਓ। ਸੋ ਗਾਇਜ਼, ਹੁਣ ਇਹਨਾਂ ਨੂੰ ਕੱਢ ਲੈਂਦੇ ਆ, ਕਿਉਂਕਿ ਸਾਡੇ ਕਰੇਲੇ ਹੋ ਚੁੱਕੇ ਨੇ, ਤੇ ਇਹਨਾਂ ਨੂੰ ਕੱਢ ਲੈਂਦੇ ਆ। ਇਹਨਾਂ ਨੂੰ ਲਗਾਵਾਂਗੇ ਹੁਣ ਤੜਕਾ। ਲਓ ਜੀ, ਇਸ ਤਰ੍ਹਾਂ ਕਰੇਲੇ ਬਣਾ ਕੇ ਤੁਸੀਂ ਇਹਨਾਂ ਨੂੰ ਹਫ਼ਤਾ, ਦਸ ਦਿਨ, ਜਿੰਨਾ ਦਿਨ ਚਾਹੋ ਰੱਖ ਸਕਦੇ ਆ। ਤੇ ਲਓ ਜੀ, ਹੁਣ ਤੁਹਾਨੂੰ ਤੜਕਾ ਲਗਾ ਕੇ ਦਿਖਾਵਾਂਗੇ। ਸੋ ਲਓ ਜੀ, ਤੇਲ ਕੱਢ ਲਿਆ, ਤਾਂ ਹੁਣ ਉਹਦੇ ਵਿੱਚ ਹੀ ਆਪਾਂ ਬਣਾਵਾਂਗੇ ਕਰੇਲੇ। ਇਹਨਾਂ ਨੂੰ ਤੜਕਾ ਲਗਾਉਂਦੇ ਹਾਂ, ਪਿਆਜ਼ ਪਾ ਦਿੰਦੇ ਹਾਂ ਸਭ ਤੋਂ ਪਹਿਲਾਂ।
ਸੋ ਦੇਖੋ ਜੀ, ਪਿਆਜ਼ ਹੋ ਗਏ ਆ, ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ ਹੈਗਾ, ਇਸੇ ਤਰ੍ਹਾਂ ਰੱਖਣਾ। ਤਾਂ ਹੁਣ ਇਹਦੇ 'ਚ ਪਾ ਦਾਂਗੀ ਇੱਕ ਟਮਾਟਰ ਤੇ ਨਾਲ ਹੀ ਇਹਦੇ ਵਿੱਚ ਪਾਵਾਂਗੀ ਮੈਂ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੀ ਹਲਦੀ, ਉਸ ਤੋਂ ਬਾਅਦ ਨਮਕ ਤੇ ਨਾਲ ਪਾ ਦਾਂਗੀ ਹਰੀ ਮਿਰਚ ਪੀਸੀ ਹੋਈ ਤੇ ਥੋੜ੍ਹੀ ਜਿਹੀ ਪਾਵਾਂਗੀ ਮੈਂ ਦੇਗੀ ਮਿਰਚ ਪਾਊਡਰ। ਲਓ ਜੀ, ਇਹਨਾਂ ਨੂੰ ਮਿਕਸ ਕਰ ਲਓ। ਤੇ ਨਾਲ ਹੀ ਇਹਦੇ ਵਿੱਚ ਹੁਣ ਮੈਂ ਪਾ ਦਾਂਗੀ ਕਰੇਲੇ। ਤੇ ਇਹਨੂੰ ਸਲੋ ਫਲੇਮ ਤੇ ਪਕਾਉਣਾ ਆ, ਹੁਣ ਸੇਕ ਲਗਵਾਉਣਾ ਆ ਤੇ ਫੁੱਲ ਤੇ ਨਹੀਂ ਕਰਨਾ ਹੈਗਾ। ਹਾਈ ਕਰਾਂਗੇ ਇਹਨੂੰ ਤਾਂ ਫਿਰ ਨਾਲ ਲੱਗਣਗੇ, ਇਸ ਕਰਕੇ ਇਹਨਾਂ ਨੂੰ ਸਲੋ ਫਲੇਮ ਤੇ ਹੀ ਸੇਕ ਲਗਵਾਉਣਾ। ਹੁਣ ਇਹਨੂੰ ਢੱਕ ਕੇ ਤੁਸੀਂ ਦਸ ਮਿੰਟ ਲਈ ਸੇਕ ਲਗਾਓ ਤੇ ਬਹੁਤ ਹੀ ਵਧੀਆ ਬਣਨਗੇ ਤੁਹਾਡੇ ਕਰੇਲੇ। ਲਓ ਜੀ, ਜਿੰਨੇ ਕਰੇਲੇ ਉਨੇ ਹੀ ਪਿਆਜ਼, ਤੇ ਇਹ ਬਣ ਕੇ ਬਹੁਤ ਹੀ ਟੇਸਟੀ ਬਣਨਗੇ। ਬੱਚੇ ਵੀ ਖਾਣਗੇ, ਅਗਰ ਤੁਹਾਡੇ ਬੱਚੇ ਨਹੀਂ ਖਾਂਦੇ ਨਾ ਕਰੇਲੇ, ਉਹ ਵੀ ਖਾਣਗੇ, ਕਿਉਂਕਿ ਬਿਲਕੁਲ ਵੀ ਕੜਵੇ ਨਹੀਂ ਬਣਦੇ ਇਸ ਤਰ੍ਹਾਂ। ਅਗਰ ਅਸੀਂ ਭਰ ਕੇ ਬਣਾਉਂਦੇ ਹਾਂ ਤਾਂ ਮੇਰਾ ਬੇਟਾ ਹੀ ਕਰਦਾ, ਵਿੱਚੋਂ ਮਸਾਲਾ ਖਾ ਲੈਂਦਾ ਔਰ ਕਰੇਲਾ ਛੱਡ ਦਿੰਦਾ। ਅਗਰ ਮੈਂ ਇਸ ਤਰ੍ਹਾਂ ਬਣਾਵਾਂ ਤਾਂ ਫਿਰ ਉਹ ਖਾ ਲੈਂਦਾ ਹੈ। ਤੇ ਚਲੋ ਫਿਰ ਇਸ ਨੂੰ ਢੱਕ ਲੈਂਦੇ ਹਾਂ ਤੇ ਇਸ ਨੂੰ ਲਗਵਾਉਂਦੇ ਹਾਂ ਸੇਕ ਦਸ ਮਿੰਟ ਤੇ ਗੈਸ ਨੂੰ ਕਰ ਦਿੰਦੇ ਹਾਂ ਸਿਮ ਤੇ। ਚਲੋ ਜੀ, ਸੋ ਗਾਇਸ, ਚਲੋ ਚੈੱਕ ਕਰ ਲੈਂਦੇ ਹਾਂ ਕਰੇਲੇ ਬਣੇ ਆ ਕਿ ਨਹੀਂ। ਤਾਂ ਦੇਖ ਲਓ ਜੀ, ਲਓ ਜੀ, ਕਰੇਲੇ ਸਾਡੇ ਬਣ ਚੁੱਕੇ ਆ ਤੇ ਹੁਣ ਗੈਸ ਨੂੰ ਬੰਦ ਕਰ ਦਿੰਦੇ ਹਾਂ। ਤੇ ਦੇਖ ਲਓ, ਬਹੁਤ ਹੀ ਟੇਸਟੀ ਬਣਦੇ ਆ ਇਸ ਤਰ੍ਹਾਂ ਕਰੇਲੇ, ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨਾ। ਤੇ ਲਓ ਜੀ, ਸੋ ਗਾਇਸ, ਤੁਹਾਨੂੰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਔਰ ਮੇਰੀ ਵੀਡੀਓ ਲਾਸਟ ਤੱਕ ਦੇਖਿਆ ਕਰੋ ਤੁਸੀਂ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ ਤੇ ਬਾਏ ਬਾਏ, thank you.